ਹਾਂਜੀ, ਸਾਡੇ ਚੈਨਲ ਨਾਲ ਜੁੜੇ ਸਾਰੇ ਸਰੋਤਿਆਂ ਨੂੰ ਅਸੀਂ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ ਤੇ ਉਹਨਾਂ ਦੇ ਲਈ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਇਸ ਲੋਕ ਗੀਤ ਨੂੰ ਵੀ ਉਹ ਭਰਵਾਂ ਹੁੰਗਾਰਾ ਦੇਣਗੇ। ਤੇ ਅੱਜ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਵੇ ਮੈਂ ਪਾਣੀ ਭਰੇਂਦੀ ਆਂ ਸੱਜਰਾ ਸੋਹਣਿਆ, ਟੁੱਟ ਗਿਆ ਵੇ ਬਲੌਰੀ ਗਜਰਾ ਮਾਹੀ ਵੇ, ਠੋਕਰ ਲੱਗੀ ਏ ਮਨਾਂ ਦੇ ਨਾਲੇ ਢੋਲਾ, ਤੇਰੀ ਕਿੱਡੀ ਵੇ ਮਾਹੀਆ ਮਜਾਜ ਸੋਹਣਿਆ, ਸੋਹਣੇ ਦੀ ਕਿੱਡੀ ਮਜਾਜ ਵੇ ਹੋ। ਕੱਚੇ ਬੰਨੇ ਤੇ ਬੋਲੇ ਤੋਤਾ ਸੋਹਣਿਆ, ਗੱਲ ਸੁਣੇ ਜਾ ਤੂੰ ਖੜਾ ਖੜੋਤਾ ਮਾਹੀ ਵੇ, ਪਲ ਨਹੀਂ ਲੱਗਦਾ ਵੇ ਦਿਲ ਮੇਰਾ ਡੋਲਦਾ ਸੋਹਣਿਆ, ਠੋਕਰ ਲੱਗੀ ਏ ਮਨਾਂ ਦੇ ਨਾਲੇ ਢੋਲਾ, ਤੇਰੀ ਕਿੱਡੀ ਵੇ ਮਾਹੀਆ ਮਜਾਜ ਸੋਹਣਿਆ, ਸੋਹਣੇ ਦੀ ਕਿੱਡੀ ਮਜਾਜ ਵੇ ਹੋ। ਚਿੱਟਾ ਝੱਗਾ ਤੇ ਵਿੱਚ ਵਿੱਚ ਫੱਟੀਆਂ ਸੋਹਣਿਆ, ਤੈਨੂੰ ਸਾਹਿਬ ਨਾ ਦੇਂਦਾ ਏ ਛੁੱਟੀਆਂ ਮਾਹੀ ਵੇ, ਹੁਣ ਤੇ ਯਾਦਾਂ ਦੇ ਵਿੱਚ ਮਰ ਮੁੱਕੀਆਂ ਸੋਹਣਿਆ, ਠੋਕਰ ਲੱਗੀ ਏ ਮਨਾਂ ਦੇ ਨਾਲੇ ਢੋਲਾ, ਤੇਰੀ ਕਿੱਡੀ ਵੇ ਮਾਹੀਆ ਮਜਾਜ ਸੋਹਣਿਆ, ਸੋਹਣੇ ਦੀ ਕਿੱਡੀ ਮਜਾਜ ਵੇ ਹੋ। ਵੇ ਬਾਜ਼ਾਰ ਵਕੇਂਦੀਆਂ ਹੋਲਾ ਸੋਹਣਿਆ ਕਰਿਆ ਵੇ, ਮੈਂ ਕਦੇ ਵੀ ਨਾ ਬੋਲਾਂ ਮਾਹੀ ਵੇ, ਮੈਂ ਤਾਂ ਬਿੰਦੇ ਝੱਟੇ ਉੱਠ ਉੱਠ ਰੋਵਾਂ ਸੋਹਣਿਆ, ਠੋਕਰ ਲੱਗੀ ਏ ਮਨਾਂ ਦੇ ਨਾਲੇ ਢੋਲਾ, ਤੇਰੀ ਕਿੱਡੀ ਵੇ ਮਾਇਆ ਮਜਾਜ ਸੋਹਣਿਆ, ਸੋਹਣੇ ਦੀ ਕਿੱਡੀ ਮਜਾਜ ਵੇ ਹੋ। ਕੱਚੇ ਕੋਠੇ ਤੇ ਬੋਲਦਾ ਬੱਕਰਾ ਸੋਹਣਿਆ, ਲੈ ਲੈ ਕੋਠਾ ਤੇ ਹੋ ਜਾ ਤੂੰ ਵੱਖਰਾ ਮਾਹੀ ਵੇ, ਤੇਰਾ ਚੱਲਣਾ ਨਾ ਹੋਣੇ ਕੋਈ ਨਖਰਾ ਸੋਹਣਿਆ, ਠੋਕਰ ਲੱਗੀ ਏ ਮਨਾਂ ਦੇ ਨਾਲੇ ਢੋਲਾ, ਤੇਰੀ ਕਿੱਡੀ ਵੇ ਮਾਇਆ ਮਜਾਜ ਸੋਹਣਿਆ, ਸੋਹਣੇ ਦੀ ਕਿੱਡੀ ਮਜਾਜ ਵੇ ਹੋ। ਵੇ ਮੈਂ ਪਾਣੀ ਭਰੇਂਦੀਆਂ ਸਜਰਾ ਸੋਹਣਿਆ, ਟੁੱਟ ਗਿਆ ਵੇ ਬਲੌਰੀ ਗਜਰਾ ਮਾਹੀ ਵੇ, ਠੋਕਰ ਲੱਗੀ ਏ ਮਨਾਂ ਦੇ ਨਾਲੇ ਢੋਲਾ, ਤੇਰੀ ਕਿੱਡੀ ਵੇ ਮਾਇਆ ਮਜਾਜ ਸੋਹਣਿਆ, ਸੋਹਣੇ ਦੀ ਕਿੱਡੀ ਮਜਾਜ ਵੇ ਹੋ।